ਕਹਿੰਦੇ ਗੱਲਾਂ ਬੜੀਆਂ, ਉਧਰ ਆਕਾਸ਼ ਕਹਿੰਦੇ ਕੈਨੇਡਾ ਤੋਂ ਜੁੜਿਆ ਬੈਠਾ। ਇਧਰ ਬੱਲੇ ਬੱਲੇ, ਉਹ ਨਜ਼ਾਰਾ ਵੱਖਰਾ। ਉਹ ਬਾਈ ਤੇ ਆਉਣਾ ਸਵਾਦ ਤੇ ਤਾੜੀ ਤੂੜੀ ਦਾ ਮਾਰ ਦੋ ਬਹਾਦਰਗੜੀਆ ਰਵੀ ਤੇ ਪੰਜਾਬ ਵਾਲਾ ਸੁਧੀਰ।
ਉਹ ਰਵੀ ਦਾ ਰਵੀ ਦਾ ਨਾਮ ਬੋਲਦੀ।
ਆ ਇੱਧਰ ਮੁੰਡੇ ਅੰਦਰ ਹੈ ਦੀ ਮੋੜੀ ਆਉਂਦੇ, ਅੰਦਰ ਹੈ ਦੀ ਮੋੜੀ ਆਉਂਦੇ, ਤਾਊ ਤੇਰੀਆਂ ਬਾਲਾਂ ਦੇ ਮਜ਼ਾਕ ਜੀ ਲਈ ਫਿਰਦੇ ਆ। ਆਹ ਗੱਲਾਂ ਕਦੇ ਹੋ ਗਈਆਂ, ਬਾਲਾਂ ਦੇ ਮਜ਼ਾਕ ਜੀ ਲਈ ਫਿਰਦੇ। ਆਹ ਨੰਬਰ ਲਾਸਟ ਹੈ ਜੀ। ਲੈ ਵੀ ਜਲਦੀ ਛੱਡ ਦੇ ਕੁਰਸੀ। ਲੈ ਵੀ ਵੀਰ ਤੇ ਛੇਤੀ ਟੱਕਰੇ ਇਧਰਲੇ ਪਾਸੇ, ਪਰ ਬਾਹਰ ਜਿਹੜੀ ਗੇਂਦ ਹੈ, ਛੇ ਨੰਬਰ ਆ ਜਿਹੜੇ ਕੋਟਲਾ ਹਰਮਨ ਦੀ ਟੀਮ ਦੇ। ਕੁਲਦੀਪ ਕਹਿੰਦੇ ਮੇਰੇ ਮਿੱਤਰੋ ਲਾਈਵ ਜਿਹੜਾ ਬੈਠਾ ਹੈ ਤੇ ਭਰਾ ਕਹਿੰਦਾ ਵੀ ਜੇ ਜਿੱਤ ਕੇ ਮੁੰਡੇ ਪਿੰਡ ਵਾਲੇ ਮਾਣ ਹੋਣਗੇ ਜ਼ਰੂਰ। ਲਓ ਲਵਪ੍ਰੀਤ ਅਗਲੀ ਸਰਵਿਸ ਕਰਨ ਦੇ ਲਈ ਤਿਆਰ ਬਰ ਤਿਆਰ ਮੇਰੇ ਮਿੱਤਰੋ। ਕਿ ਇੰਦਗੜ੍ਹ ਪਿੰਡ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਂਕ ਪਗਾਉਂਦੇ ਆ ਤੇ ਦਸਾਂ ਨੌਹਾਂ ਦੀ ਕਿਰਤ ਕਮਾਈ ਇਹ ਖੇਡਾਂ ਉੱਤੇ ਲਾਉਂਦੇ ਆ ਤੇ ਖਰੇ ਖੋਟੇ ਦੀ ਕਰ ਇਹਨਾਂ ਨੂੰ ਉਹ ਕਰ ਟਣਕਾ ਕੇ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਮਿਲਦੇ ਜੱਫੀਆਂ ਪਾ ਕੇ ਆਹ ਮੈਚ ਨੇ ਕਹਿੰਦੇ ਦੁੱਖ ਤੋੜਦੇ ਆ। ਤੇ ਜਿਹੜਾ ਉਹਨਾਂ ਤੋਂ ਜਿੱਤ ਗਿਆ ਗਰਾਊਂਡ ਨੰਬਰ, ਉਹ ਕਹਿੰਦੇ ਮੇਰੇ ਮਿੱਤਰੋ ਇੱਕ ਦੇ ਵਿੱਚੋਂ ਤੇ ਅੱਗੇ ਫਿਰ ਪੇਚਾ ਕਹਿੰਦੇ ਬਈਆਲ ਦੀ ਟੀਮ ਦੇ ਨਾਲ। ਏ ਓਏ ਤਾੜੀ ਤੂੜੀ ਬਾਰੇ ਕੀ ਖਿਆਲ, ਮੁੰਡੇ ਕਹਿੰਦੇ ਬਾਲਾਂ ਸਿਰੇ ਦੀਆਂ ਲਾਈ ਤੋਂ ਆਉਂਦੇ ਆ। ਬਹਾਦਰਗੜੀਆ ਨਾਲ ਮੱਖਣ, ਇਹ ਧੰਨ ਧੰਨ ਹੋ ਗਈ ਮੇਰੇ ਮਿੱਤਰੋ। ਅਰ ਕਿਦੋਂ ਆ ਪੰਜਾਬ ਵਾਲਾ ਸੁਧੀਰ ਹੈ, ਬੜੇ ਫਿੱਟ ਜੇ ਸਰੀਰ ਦਾ ਮਾਲਕ, ਜਿਹਨੇ ਨੰਬਰ ਸੱਤਵਾਂ ਜੋੜ ਦਿੱਤਾ ਆਪਣੀ ਟੀਮ ਦੇ ਲਈ।
ਇਹਦਾ ਵਾ ਸਿਰਾ ਕੰਮ।
ਸੱਤ ਤੇ ਨੌ ਦਾ ਮੁਕਾਬਲਾ। ਲਾ ਵੀ ਆਓ ਵੀਰੇ, ਮੇਰੀ ਬੇਨਤੀ ਹੈ ਜਲਦੀ ਦੇ ਨਾਲ ਟੀਮਾਂ ਬਾਰੇ ਵਾਲੇ ਮੁੰਡੇ ਗਰਾਊਂਡ ਦੇ ਵਿੱਚ ਹੀ ਹੈ ਜੀ।
ਇੱਧਰ ਰਵੀ ਹੋਣੀ ਭਰਾ ਹੋਣੀ ਲਾਈ ਜਾਂਦੇ ਆ ਸਿਰਾ ਗੱਲਬਾਤ।
ਬਈ ਆਪਦੀ ਟੀਮ ਦੇ ਖਿਡਾਰੀ ਆਓ ਜੀ। ਠੀਕ ਹੈ ਜੀ। ਭਾਈ ਵਾਹ, ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਜਿਹੜਾ ਮੈਚ ਹੈ ਕਰੰਟਾ ਨੰਬਰਦਾਰ, ਉਹ ਕਿਹੜਾ ਮੇਰਾ ਵੀਰ ਬਣ ਕੇ ਵੀ ਦੱਸਿਓ ਜੀ। ਕਾਕੂ ਮੋਗੇ ਦੀ ਟੀਮ ਤੇ ਐਨਆਰਆਈ ਕਲੱਬ ਚੁੱਕੇ ਦੀ। ਠੀਕ ਹੈ ਜੀ। ਇਹ ਟੀਮਾਂ ਬਾਈ ਜੀ ਗਰਾਊਂਡ ਨੰਬਰ ਦੋ ਦੇ ਨੇੜੇ ਆਓ ਜੀ।
ਦਬਾਅ ਉਹਨਾਂ ਦਾ ਪੈ ਗਿਆ ਬਾਈ।
ਐਨਆਰਆਈ ਕਲੱਬ ਚੁੱਕਿਆਂ ਦੀ ਟੀਮ ਦਾ ਮੈਚ ਖੇਡਿਆ ਜਾਣਾ ਫਿਰ ਇਸ ਤੋਂ ਬਾਅਦ ਮੋਗਾ ਕਾਕੂ ਦੀ ਟੀਮ ਦੇ ਨਾਲ। ਤੇ ਨੰਬਰ ਮੈਨੂੰ ਲੱਗਦਾ ਵੀ ਅੱਠਵਾਂ ਵੀ ਜੁੜ ਕੇ ਇੱਧਰਲੇ ਪਾਸੇ। ਅੱਠ ਤੇ ਨੌ ਦਾ ਮੁਕਾਬਲਾ ਬਾਈ। ਬਾਈ ਯਾਰ ਜਿੰਨੇ ਵੀਰਾਂ ਨੇ ਬੈਠੇ ਹੋ ਗਰਾਊਂਡ ਨੰਬਰ ਦੋ ਦੇ ਵਿੱਚ ਬਾਈ।